ਹੈਲੋ। ਹਾਂ ਵੀ, ਕੀ ਹਾਲ ਨੇ? ਵਧੀਆ ਵਧੀਆ, ਤੂੰ ਦੱਸ। ਹੋਰ ਕਿਵੇਂ ਚੱਲ ਰਿਹਾ ਕਾਲਜ? ਅੱਛਾ ਅੱਛਾ, ਫਰੈਸ਼ਰਸ ਆ? ਕਦੋਂ? ਹੂੰ ਹੂੰ। ਅੱਛਾ ਅੱਛਾ, ਕੀ ਪਾਣਾ ਫਿਰ? ਅੱਛਾ ਯਾਰ, ਮੇਰੇ ਕੋਲ ਤਾਂ ਨਹੀਂ ਹੈਗਾ, ਕੋਈ ਨਾ ਮੈਂ ਦੇਖਦਾ। ਹੂੰ, ਹੋਰ ਦੱਸ। ਚੱਲ ਓਕੇ ਹੈ, ਮੈਂ ਰੱਖਦਾ ਹੈ। ਮੰਮਾ, ਓ ਮੰਮਾ।
ਹਾਂਜੀ।
ਇੱਥੇ ਆਇਆ, ਮੈਂ ਗੱਲ ਕਰਨੀ ਤੁਹਾਡੇ ਨਾਲ।
ਮੇਰੇ ਨਾਲ ਗੱਲ ਕਰਨੀ? ਅੱਛਾ, ਮੇਰੇ ਨਾਲ ਕਿਹੜੀ ਖਾਸ ਗੱਲ ਕਰਨੀ? ਹਾਂ, ਬੋਲ।
ਮੰਮਾ ਯਾਰ, ਮੇਰੇ ਨਾ ਕਾਲਜ 'ਚ ਨਾ ਉਹ ਆ ਰਹੇ, ਫਰੈਸ਼ਰਸ ਹੋ ਰਹੇ ਆ ਤੇ ਨਾ ਮੈਂ ਨਾ ਉੱਥੇ ਜਾਣਾ ਹੈਗਾ ਤੇ ਮੈਂ ਪੈਂਟ ਕੋਟ ਚਾਹੀਦਾ ਸੀ ਮੈਨੂੰ।
ਅੱਛਾ, ਕਿੱਥੇ ਜਾਣਾ ਪੁੱਤ?
ਫਰੈਸ਼ਰਸ।
ਫਰੈਸ਼ਰ ਕੀ ਹੁੰਦਾ?
ਉਹ ਜਦੋਂ ਕਾਲਜ 'ਚ ਨਵੇਂ ਨਵੇਂ ਬੱਚੇ ਆਉਂਦੇ ਆ ਨਾ, ਤੇ ਉਹਨਾਂ ਦੀ ਪਾਰਟੀ ਰੱਖਦੇ ਹੈਗੇ ਆ।
ਹਾਂ,
ਮੰਮੀ, ਮੈਂ ਫਰੈਸ਼ਰਸ ਤੇ ਜਾਣਾ ਹੈ।
ਫਰੈਸ਼ਰ ਤੇ ਪੁੱਤ ਠੀਕ ਤਾਂ ਤੂੰ ਹੈ ਨਹੀਂਗਾ। ਹੈਂ?
ਕੋਈ ਨਾ, ਮੈਂ ਠੀਕ ਹੈਗਾ ਹੁਣ ਮੈਂ।
ਹਾਂ ਕਿ
ਕੀ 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 ਕਿੱਥੇ ਜਾਣਾ ਹੈ?
ਤੂੰ ਪੁੱਛ ਕੇ ਕੀ ਲੈਣਾ?
ਦਫਾ। ਮੰਮੀ, ਕਿੱਥੇ ਜਾਣਾ ਇਹਨੇ?
ਉਹ ਇਹਦੇ ਨਾ ਫਰੈਸ਼ਰ ਦੀ ਪਾਰਟੀ ਆ ਤੇ ਉਹ ਇਹ ਕਹਿੰਦਾ ਸੀ ਕੱਪੜੇ ਕੁੱਪੜੇ ਲਿਆਣੇ ਕਹਿੰਦਾ।
ਨਹੀਂ, ਪਿਛਲੇ 10 ਦਿਨ ਤੋਂ ਤਾਂ ਕਾਲਜ ਵੜਿਆ ਨਹੀਂ ਕਿ ਮੈਂ ਬਿਮਾਰ ਆ, ਅੱਜ ਮੇਰਾ ਢਿੱਡ ਪੀੜ ਹੈ ਤੇ ਅੱਜ ਮੇਰਾ ਸਿਰ ਪੀੜ ਹੈ ਤੇ ਅੱਜ ਮੇਰੇ ਲੱਤਾਂ ਦਰਦ ਹੈ। ਹੁਣ ਫਰੈਸ਼ਰ ਪਾਰਟੀ ਦੇ ਨਾਂ ਤੇ ਦੇਖੋ, ਕੋਟ ਪੈਂਟ ਲੈ ਦੋ ਮੈਨੂੰ।
ਚੱਲ ਕੋਈ ਨਹੀਂ, ਫਿਰ ਕੀ ਹੋਇਆ ਵੀਰ।
ਨਾ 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 ਨਾ, ਵੀਰ ਵੂਰ ਕੋਈ ਨਹੀਂ, ਐਦਾਂ ਕਿੱਥੇ ਜਾਏਗਾ ਫਰੈਸ਼ਰ ਪਾਰਟੀ ਤੇ? ਇੰਨੇ ਟਾਈਮ ਤੱਕ ਤਾਂ ਗਿਆ ਨਹੀਂ ਹੈਗਾ। ਕੋਟ ਪੈਂਟ ਲੈਣਾ, ਤੁਹਾਨੂੰ ਪਤਾ ਕਿੰਨਾ ਮਹਿੰਗਾ ਆਂਦਾ ਕੋਟ ਪੈਂਟ?
ਆਹੋ।
ਤੇਰੇ ਲਹਿੰਗੇ ਨਾਲੋਂ ਸਸਤਾ ਹੀ ਆ।
ਹਾਂ, ਤੇ ਮੈਂ ਲਹਿੰਗਾ ਜੇ ਪਾਉਂਦੀ ਆ ਨਾ, ਤੇ ਮੈਂ ਕਾਲਜ ਵੀ ਆਪਣੇ ਟਾਈਮ ਸਿਰ ਹੀ ਜਾਂਦੀ ਰਹੀ ਆ, ਤੇਰੇ ਵਾਂਗੂ ਨਹੀਂ ਬਹਾਨੇ ਮਾਰਦੀ ਰਹੀ ਆ। ਫਰੈਸ਼ਰ ਪਾਰਟੀ ਤੇ ਜਾਣਾ ਇੱਥੇ ਇਹਨੇ।
ਉਹ ਐ ਨਹੀਂ ਕਰੀਦਾ, ਭਰਾ ਛੋਟਾ।
ਛੋਟਾ ਛੋਟਾ ਨਹੀਂ, ਖੋਟਾ ਇਹ। ਓਦਾਂ ਕੰਮ ਕਰਨ ਲੱਗੇ ਬਿਮਾਰ ਹੋ ਜਾਂਦਾ, ਹੁਣ ਪਾਰਟੀ ਵੇਲੇ ਦੇਖੋ ਕਿੱਦਾਂ ਤਿਆਰ ਹੋ ਗਿਆ। ਫਰੈਸ਼ਰ ਪਾਰਟੀ ਤੇ ਜਾਣਾ, ਡੱਕਾ ਤੋੜਦਾ ਨਹੀਂ, ਫਰੈਸ਼ਰ ਪਾਰਟੀ ਤੇ ਜਾਣਾ ਇੱਥੇ। ਭੇਜ ਦੇ ਤੈਨੂੰ ਮੈਂ ਫਰੈਸ਼ਰ ਪਾਰਟੀ ਤੇ।
ਦਿਮਾਗ ਨਾ ਖਰਾਬ ਕਰ ਯਾਰ ਤੂੰ। ਮੰਮੀ, ਮੈਂ ਬਹਿਸਣਾ ਨਹੀਂ ਚਾਹਤਾ ਯਾਰ, ਮੈਨੂੰ ਪੈਸੇ ਦੋ ਯਾਰ।
ਹਾਂ, ਕਿੰਨੇ ਪੈਸੇ ਪੁੱਤ?
ਜ਼ਿਆਦਾ ਨਹੀਂ, ਬਸ 7000 ਰੁਪਇਆ।
ਜੇ ਇਹਨੂੰ 7 ਚਾਹੀਦਾ ਤਾਂ ਮੈਨੂੰ 70 ਚਾਹੀਦਾ ਫੇਰ।
ਸੱਤ। ਤੈਨੂੰ 70 ਕਾਹਦਾ ਚਾਹੀਦਾ?
ਉਹਨੂੰ 7 ਕਾਹਦਾ ਚਾਹੀਦਾ ਵਿਹਲੇ ਨੂੰ?
70 ਨਾ ਤੇਰੇ ਦਹੇਜ ਤੇ ਦਵਾਂਗੇ, ਠੀਕ ਆ? ਜਾਂ ਬੋਲਣਾ।
ਤੇ ਤੈਨੂੰ ਵੀ 7 ਉਦੋਂ ਦਵਾਂਗੇ ਜਦੋਂ ਤੂੰ ਕੰਮ ਤੇ ਲੱਗ ਜਾਏਗਾ। ਹੁਣ ਦੇਣਾ ਇੱਥੇ।
ਓਹੋ, ਚੱਲ ਕੋਈ ਨਹੀਂ, ਹੁਣ ਉਹਦਾ ਮੁੰਡੇ ਦੀ ਬੇਇੱਜ਼ਤੀ ਹੁੰਦੀ।
ਕੋਈ ਨਹੀਂ, ਹੋਈ ਜਾਂਦਾ, ਅੱਗੇ ਬੜੇ ਉਹਦੇ ਨਾਂ ਦੇ ਝੰਡੇ ਚੱਲਣ ਡੇ ਇੱਥੇ, ਬੇਇੱਜ਼ਤੀ ਹੋਣ ਡਈ ਹੈ।
ਜਦੋਂ ਤੇਰੀ ਫਰੈਸ਼ਰ ਹੋਈ ਤੂੰ ਗਈ ਸੀ ਨਾ?
ਹਾਂ, ਮੈਂ ਗਈ ਸੀ ਤੇ ਮੈਂ ਕਾਲਜ ਵੀ ਜਾਂਦੀ ਰਹੀ ਹਾਂ, ਤੇ ਮੈਂ ਬਿਮਾਰੀ ਦਾ ਬਹਾਨਾ ਥੋੜਾ ਲਾਉਂਦੀ ਰਹੀ ਹਾਂ, ਮੈਂ ਬਿਮਾਰ ਆ, ਅੱਜ ਮੇਰਾ ਢਿੱਡ ਪੀੜ ਹੈ ਤੇ ਅੱਜ ਮੇਰਾ ਸਿਰ ਦਰਦ ਹੈ।
ਤੇ ਮੈਂ ਵੀ ਜਾਊਂਗਾ ਫਿਰ, ਮੈਂ ਵੀ ਜਾਵਾਂਗਾ ਫਿਰ।
ਮੈਂ ਏਦਾਂ ਬਹਾਨੇ ਨੀ ਲਾਉਂਦੀ ਰਹੀ, ਪੜ੍ਹਦੀ ਰਹੀ ਹਾਂ। ਤੇਰੇ ਵਾਂਗੂ ਨਹੀਂ ਸਿਰਫ ਪਾਰਟੀਆਂ ਦੇ ਨਾਂ ਤੇ ਕਾਲਜ ਜਾਂਦੇ ਆ ਓਦਾਂ ਤੇ।
ਉਹ ਭਾਈ ਭਾਈ ਨੰਬਰ ਤਾਂ ਫਿਰ ਵੀ ਮੇਰੇ ਜ਼ਿਆਦਾ ਨੇ।
ਉਹ ਬੜੇ ਜ਼ਿਆਦਾ, ਬੜੇ ਜ਼ਿਆਦਾ ਨੰਬਰ ਦੇਖੇ। ਮੰਮੀ, ਕੁੜੀਆਂ 24 ਘੰਟੇ ਕੁੜੀਆਂ ਪਤਾ ਨਹੀਂ ਕਿਹੜੀ ਲੀਲਾ ਸ਼ੀਲਾ ਨਾਲ ਗੱਲਾਂ ਮਾਰਦਾ ਰਹਿੰਦਾ ਤੇ ਕਾਲਜ ਪੜ੍ਹਨ ਥੋੜਾ ਲੱਗਾ ਹੈ, ਕੁੜੀਆਂ ਨਾਲ ਯਾਰੀ ਕਰਨ ਨੂੰ ਲੱਗਾ ਹੈ।
ਆਹੋ। ਉਹ ਮੰਮੀ ਐਵੇਂ ਬਕਵਾਸ ਕਰਦੀ ਆ।
ਚੱਲ ਚੁੱਪ ਕਰ ਜਾ, ਤੂੰ ਤਾਂ ਨੀ ਜਾਣਾ ਜੁਣਾ ਹੈਗਾ।
ਬਾਹਰ ਇਹਨੇ ਆਪਣਾ ਬਣਾਇਆ ਹੋਇਆ।